ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਇੱਕ ਕਵਿਤਾ ਲਿਖੀ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਹੋਊ। ਪਸੰਦ ਹੋਈ ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ, ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਜਿਉਂ ਦੀ ਗੱਲ ਤਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਔਕੜਾਂ ਭਰੀ ਜ਼ਿੰਦਗੀ ਨੇ ਮੈਨੂੰ ਬਹੁਤ ਕੁਝ ਸਿਖਾਇਆ। ਪੀੜਾਂ ਨੇ ਮੈਨੂੰ ਰੋਲ ਕੇ ਰੱਖਿਆ, ਮੈਂ ਤਨ ਤੇ ਦਰਦ ਹੰਢਾਇਆ। ਆਪਣੇ ਆਪ ਤੇ ਮੈਂ ਲਿਖਾਂ ਗੱਲ ਬਣਾ ਕੇ, ਕਿਉਂ ਮੇਰੇ ਤੇ ਗੱਲ ਨਹੀਂ ਢੁਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਕਿਸੇ ਨੂੰ ਅੜਬ ਸੁਭਾਅ ਤੇ ਰੁੱਖਾ ਲੱਗਦਾ, ਮੂੰਹ ਦਾ ਮਿੱਠਾ ਬਣ ਨੀ ਦਿਲਾਂ ਨੂੰ ਠੱਗਦਾ। ਮੌਸਮ ਸਿੱਲ੍ਹਾ ਨਾ ਸੂਰਜ ਨਿਕਲੇ, ਸੱਚ ਦੀ ਕਿਉਂ ਨਹੀਂ ਚਾਦਰ ਸੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਨਾ ਮੈਂ ਬਹੁਤਾ ਪੜ੍ਹਿਆ ਗੁਣਿਆ, ਮੇਰੀ ਤਾਂ ਵੀ ਸਮਝ ਨਹੀਂ ਆਉਂਦੀ। ਦੁਨੀਆ ਏ ਦਾਅ ਖੋਰੀ ਸੱਜਣਾ, ਦਾਅ ਤੇ ਦਾਅ ਲਗਾਉਂਦੀ। ਸਮਾਂ ਆਪਣੀ ਚਾਲ 'ਚ ਚੱਲੇ, ਸਮੇਂ ਦੀ ਟਿਕ ਟਿਕ ਕਦੇ ਨਹੀਂ ਰੁਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਜਿਉਂਦਾ ਵੀ ਮੈਂ ਮੋਇਆਂ ਵਰਗਾ, ਹੱਸਦਾ ਮੁਖ ਵੀ ਰੋਇਆਂ ਵਰਗਾ। ਪਾਵਾਂ ਬਾਤ ਗਮਾਂ ਦੀ, ਨਾ ਕੋਈ ਭਰੇ ਹੁੰਗਾਰਾ, ਫੇਰ ਵੀ ਸੱਜਣਾ ਰਾਤ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਮਾਨਸੀਆਂ ਵਾਲਾ ਜ਼ਿੰਦਗੀ ਦਾ ਕੀ ਅਸਲੀ ਮਤਲਬ ਜਾਣੇ, ਮਨ ਮੇਰੇ ਚੋਂ ਮੈਂ ਨਹੀਂ ਨਿਕਲੀ, ਮੇਰੇ ਨਾਲੋਂ ਲੋਕ ਸਿਆਣੇ। ਕਿਸੇ ਦੇ ਕਹਿਣ ਨਾਲ ਸੀਰੇ ਦੀ ਨਬਜ਼ ਕਦੇ ਨਹੀਂ ਰੁਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਲੋਕੀ ਆਖਣ ਜ਼ਿੰਦਗੀ ਮੁੱਕ ਜਾਣੀ, ਮੈਂ ਆਖਾਂ ਇਹ ਕਿਉਂ ਨਹੀਂ ਮੁੱਕਦੀ। ਧੰਨਵਾਦ ਜੀ।